ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲੀ ਵਾਰ ਬੋਲ ਰਿਹਾ ਸਟੇਜ ਤੇ, ਤੇ ਮੈਨੂੰ ਬੋਲਣਾ ਥੋੜ੍ਹਾ ਘੱਟ ਹੀ ਆਉਂਦਾ, ਪਰ ਮੈਨੂੰ ਇਹਨਾਂ ਤਿੰਨਾਂ ਮੁੱਦਿਆਂ ਦਾ ਚੰਗੀ ਤਰ੍ਹਾਂ ਪਤਾ ਹੈ, ਜਿਹੜੇ ਤਿੰਨ ਮੁੱਦੇ ਲੈ ਕੇ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ। ਪਹਿਲਾ ਮੁੱਦਾ ਆਪਣਾ ਕੀ ਹੈ ਕਿ ਰਾਤ ਨੂੰ ਕੁੜੀਆਂ ਦੀ ਡਿਊਟੀ ਹੋਣੀ ਨਹੀਂ ਚਾਹੀਦੀ। ਜੇਕਰ ਹੁੰਦੀ ਹੈ ਤਾਂ ਉਹਨਾਂ ਨਾਲ ਸਿਕਿਉਰਿਟੀ ਗਾਰਡ ਹੋਣਾ ਚਾਹੀਦਾ, ਕਿਉਂਕਿ ਕੁੜੀਆਂ ਕੀ ਨੇ, ਰਾਤ ਨੂੰ ਜੌਬ ਕਰਦੀਆਂ ਨੇ। ਕਿਸੇ ਹਸਪੀਟਲ 'ਚ ਮੰਨ ਲਓ, ਉੱਥੇ ਇਕੱਲੀ ਕੁੜੀ ਹੈ, ਸਿਕਿਉਰਿਟੀ ਗਾਰਡ ਦਾ ਕੀ ਹੈ, ਤਿੰਨ ਦਿਨ ਆਉਂਦਾ ਨਹੀਂ, ਚਾਰ ਦਿਨ ਆਉਂਦਾ। ਰਾਤ ਨੂੰ ਸਾਰਿਆਂ ਦੇ ਪੇਗ ਲੱਗੇ ਹੁੰਦੇ ਨੇ, ਡੱਕੇ ਹੁੰਦੇ ਨੇ, ਤੇ ਕੁੜੀਆਂ ਦਾ ਉੱਥੇ ਰਹਿਣਾ ਬਹੁਤ ਔਖਾ ਹੋ ਜਾਂਦਾ। ਸਰਕਾਰ ਤੋਂ ਸਾਡੀ ਪਹਿਲੀ ਮੰਗ ਇਹੀ ਹੈ ਕਿ ਰਾਤ ਨੂੰ ਕੁੜੀਆਂ ਦੀ ਡਿਊਟੀ ਹੋਣੀ ਨਹੀਂ ਚਾਹੀਦੀ। ਜੇ ਹੋਣੀ ਹੈ ਤਾਂ ਉੱਥੇ ਸਿਕਿਉਰਿਟੀ ਗਾਰਡ ਹੋਣਾ ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਆ ਪੰਜਾਬ ਦੇ ਵਿੱਚ ਨਸ਼ੇ ਕਿੰਨੇ ਵੱਧ ਚੁੱਕੇ ਨੇ। ਇਹ ਜੋ ਵੀ ਆਪਣੇ ਕਲਕੱਤੇ ਦੇ ਵਿੱਚ ਰੇਪ ਹੋਇਆ, ਜਿੰਨੇ ਵੀ ਰੇਪ ਹੁੰਦੇ ਨੇ, ਜ਼ਿਆਦਾਤਰ ਇਹ ਨਸ਼ੇੜੀ ਬੰਦੇ ਕੰਮ ਕਰਦੇ ਨੇ, ਠੀਕ ਆ, ਦਾਰੂ ਪੀਤੀ ਦੇ ਵਿੱਚ ਇਹ ਕੰਮ ਹੁੰਦੇ ਨੇ। ਦੂਜੀ ਮੰਗ ਜਿਹੜੀ ਹੈਗੀ ਆ ਸਭ ਤੋਂ ਸਭ ਤੋਂ।